ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਗੱਦੀ ਦਿਵਸ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸੁਪੁੱਤਰ ਸਨ। ਆਪ ਜੀ ਦਾ ਪ੍ਰਕਾਸ਼ 1621 ਈਸਵੀ ਨੂੰ ਅੰਮ੍ਰਿਤਸਰ ਵਿਖੇ ਗੁਰੂ ਕੇ ਮਹਿਲ ਵਿਖੇ ਮਾਤਾ ਗੁਜਰੀ ਦੇ ਕੁੱਖੋਂ ਹੋਇਆ। ਆਪ ਜੀ ਦਾ ਬਚਪਨ ਦਾ ਨਾਮ ਬਾਬਾ ਤਿਆਗਮਲ ਸੀ। ਪਿਤਾ ਜੀ ਦੇ ਗੁਰਪੁਰੀ ਚਲਾਣੇ ਤੋਂ ਬਾਅਦ ਆਪ ਆਪਣੇ ਮਾਤਾ ਅਤੇ ਪਤਨੀ ਸਮੇਤ ਬਾਬਾ ਬਕਾਲੇ ਜਾ ਰਹੇ। ਆਪ ਮੁੱਢ ਤੋਂ ਹੀ ਸੰਤ ਸਰੂਪ, ਅਡੋਲ ਚਿੱਤ, ਡੂੰਘੇ ਵਿਚਾਰਵਾਨ, ਤਿਆਗੀ, ਗੰਭੀਰ, ਨਿਰਭੈ ਅਤੇ ਨਿਰਵੈਰ ਸੁਭਾਅ ਦੇ ਮਾਲਕ ਸਨ। ਆਪ ਨੇ ਗੁਰਮਤਿ ਤੇ ਹੋਰ ਧਰਮ ਗ੍ਰੰਥਾਂ ਦੀ ਪੜ੍ਹਾਈ ਦੇ ਨਾਲ ਨਾਲ ਸ਼ਸਤਰਾਂ ਦੀ ਵਰਤੋਂ ਅਤੇ ਘੋੜਸਵਾਰੀ ਆਦਿ ਦੀ ਸਿਖਲਾਈ ਵੀ ਲਈ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਰਤਾਰਪੁਰ ਦੀ ਜੰਗ ਵਿੱਚ ਆਪ ਨੇ ਤੇਗ ਦੇ ਖੂਬ ਜੌਹਰ ਦਿਖਾਉਂਦੇ ਹੋਏ ਦੁਸ਼ਮਣਾਂ ਦੇ ਆਹੂ ਲਾਏ। ਆਪ ਜੀ ਦੇ ਪਿਤਾ ਜੀ ਨੇ ਆਪ ਜੀ ਦੀ ਤੇਗ ਦੀ ਮੁਹਾਰਤ ਨੂੰ ਦੇਖਦੇ ਹੋਏ ਇੰਨੇ ਖੁਸ਼ ਹੋਏ ਕਿ ਆਪ ਦਾ ਨਾਮ ਬਾਬਾ ਤਿਆਗਮਲ ਜੀ ਤੋਂ ਬਦਲ ਕੇ ਬਾਬਾ ਤੇਗ ਬਹਾਦਰ ਸਾਹਿਬ ਜੀ ਰੱਖ ਦਿੱਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਕਰਤਾਰਪੁਰ ਜਲੰਧਰ ਨਿਵਾਸੀ ਸ਼੍ਰੀ ਲਾਲ ਚੰਦ ਜੀ ਦੀ ਸੁਪੁੱਤਰੀ ਬੀਬੀ ਗੁਜਰੀ ਜੀ ਨਾਲ ਹੋਇਆ। ਬਾਬੇ ਬਕਾਲੇ ਦੇ ਸਥਾਨ ਤੇ ਆਪ 21 ਵਰ੍ਹੇ ਟਿਕੇ ਰਹੇ। ਇੱਥੇ ਆਪ ਨੇ ਭੋਰੇ ਦੇ ਵਿੱਚ ਰਹਿ ਪਰਮਾਤਮਾ ਦਾ ਸਿਮਰਨ ਤੇ ਨਾਮ ਅਭਿਆਸ ਨਿਰੰਤਰ ਜਾਰੀ ਰੱਖਿਆ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪ ਦੇ ਹੁੰਦਿਆਂ ਹੀ ਗੁਰੂ ਸਥਾਪਿਤ ਹੋ ਕੇ ਕੌਮ ਦੀ ਯੋਗ ਅਗਵਾਈ ਦੇ ਕੇ ਜੋਤੀ ਜੋਤ ਸਮਾ ਚੁੱਕੇ ਸਨ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅੰਤਮ ਬੋਲ ਬਾਬਾ ਬਕਾਲੇ ਗੁਰਗੱਦੀ ਸੰਭਾਲੇ ਨੇ ਆਪ ਜੀ ਨੂੰ ਪਹਿਚਾਨ ਸਿੱਖ ਕੌਮ ਦੇ ਨਾਲ ਕਰਵਾ ਆਪ ਨੂੰ ਜਿਹੜਾ ਸੀ ਉਹ ਗੁਰਗੱਦੀ ਉੱਪਰ ਜਿਹੜੇ ਸੀ ਉਸ ਦਿਨ ਬਿਰਾਜਮਾਨ ਕਰ ਦਿੱਤਾ। ਇਧਰੋਂ ਭਾਈ ਮੱਖਣ ਸ਼ਾਹ ਲੁਬਾਣਾ, ਜਿਹੜਾ ਆਪਣਾ ਵਪਾਰ ਦਾ ਕੰਮ ਕਰਦਾ ਸੀ, ਜਹਾਜ਼ਾਂ ਰਾਹੀਂ ਸਮਾਨ ਲੈ ਕੇ ਜਾਂਦਾ ਸੀ, ਜਦੋਂ ਸਮੁੰਦਰ ਦੇ ਵਿੱਚ ਉਹਦਾ ਜਹਾਜ਼ ਜਿਹੜਾ ਸੀ ਡਿੱਕ ਡੋਲੇ ਖਾਣ ਲੱਗਾ ਤੇ ਉਹਨੇ ਫਿਰ ਗਲ 'ਚ ਪੱਲਾ ਪਾ ਕੇ ਅਰਦਾਸ ਕੀਤੀ, ਬੇਨਤੀ ਕੀਤੀ, ਕਹਿਣ ਲੱਗਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਵਿੱਚ ਮੈਂ 500 ਜਿਹੜੀਆਂ ਮੋਹਰਾਂ ਚੜ੍ਹਾਊਂਗਾ, ਮੇਰਾ ਜਹਾਜ਼ ਜਿਹੜਾ ਉਹ ਬੰਨੇ ਲੱਗ ਜਾਵੇ। ਜਦੋਂ ਉਹਦਾ ਜਹਾਜ਼ ਬੰਨੇ ਲੱਗ ਗਿਆ ਤੇ ਜਿਹੜਾ ਮੱਖਣ ਸ਼ਾਹ ਲੁਬਾਣਾ ਸੀ, ਇਹਨੇ ਜਦੋਂ ਪੁੱਛਦਿਆਂ ਪੁੱਛਦਿਆਂ ਬਾਬੇ ਬਕਾਲੇ ਪਹੁੰਚ ਗਿਆ। ਇੱਧਰੋਂ ਵੀ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਬਚਨ ਕਹੇ, ਬਾਬਾ ਬਕਾਲੇ ਗੁਰਗੱਦੀ ਸੰਭਾਲੇ, ਤੇ ਇੱਥੇ ਧੀਰਮਲ ਤੇ ਹੋਰ ਕਈਆਂ ਨੇ ਆਣ ਕੇ ਜਿਹੜੀਆਂ ਸੀ ਆਪਣੀਆਂ ਮੰਜੀਆਂ ਡਾਹ ਲਈਆਂ। 22 ਮੰਜੀਆਂ ਜਿਹੜੀਆਂ ਸੀ ਬਾਬੇ ਬਕਾਲੇ ਲੱਗ ਗਈਆਂ ਸਨ। ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਇੱਥੇ ਪਹੁੰਚਿਆ ਬਾਬੇ ਬਕਾਲੇ, ਦੇਖਿਆ ਕਿ ਇੱਥੇ ਤਾਂ ਕਈ ਗੁਰੂ ਬਣ ਕੇ ਬੈਠੇ ਨੇ, 22 ਮੰਜੀਆਂ ਲੱਗੀਆਂ ਹੋਈਆਂ ਨੇ, ਤੇ ਮੈਨੂੰ ਪਤਾ ਕਿਵੇਂ ਲੱਗੇ ਕਿ ਕਿਹੜਾ ਗੁਰੂ ਹੈ ਜਿਹੜਾ ਇਸ ਟਾਈਮ ਸ੍ਰੀ ਗੁਰੂ ਨਾਨਕ ਦੇਵ ਦੀ ਗੁਰਗੱਦੀ ਉੱਪਰ ਬਿਰਾਜਮਾਨ ਹੈ। ਭਾਈ ਮੱਖਣ ਸ਼ਾਹ ਲੁਬਾਣਾ ਜਿਹੜਾ ਸੀ ਦੋ ਦੋ ਮੋਹਰਾਂ ਰੱਖ ਕੇ ਸਾਰਿਆਂ ਨੂੰ ਮੱਥਾ ਟੇਕਣ ਲੱਗਾ, ਪਰ ਕਿਸੇ ਨੇ ਨਹੀਂ ਕਿਹਾ ਕਿ ਹੇ ਸਿੱਖਾ, 500 ਮੋਹਰਾਂ ਜਿਹੜੀਆਂ ਸੁੱਖ ਕੇ ਤੇ ਦੋ ਮੋਹਰਾਂ ਰੱਖ ਰਿਹਾ, ਕਿਉਂਕਿ ਜੇ ਕੋਈ ਗੁਰੂ ਹੁੰਦਾ ਜਾਂ ਕਿਸੇ ਨੂੰ ਇਸਦਾ ਗਿਆਨ ਹੁੰਦਾ ਤੇ ਤਾਂ ਹੀ ਕਹਿੰਦਾ ਨਾ। ਭਾਈ ਮੱਖਣ ਸ਼ਾਹ ਲੁਬਾਣਾ ਨੇ ਸਾਰਿਆਂ ਦੇ ਅੱਗੇ ਜਿਹੜੀਆਂ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕ ਦਿੱਤਾ। ਫਿਰ ਆਖਰ ਜਿਹੜਾ ਸੀ ਪੁੱਛਣ ਲੱਗਾ, ਕਹਿਣ ਲੱਗਾ ਕਿ ਭਾਈ ਇੱਥੇ ਕੋਈ ਹੋਰ ਵੀ ਗੁਰੂ ਰਹਿੰਦਾ ਹੈ, ਹੋਰ ਵੀ ਕੋਈ ਗੁਰੂ ਹੈ? ਤਾਂ ਜਿਹੜਾ ਸੀ ਲੋਕ ਜਿਹੜੇ ਸੀ ਕਹਿਣ ਲੱਗੇ ਕਿ ਇੱਥੇ ਇੱਕ ਬਾਬਾ ਤੇਗ ਬਹਾਦਰ ਜੀ ਰਹਿੰਦੇ ਹਨ, ਕਿਉਂਕਿ ਉਸ ਨੂੰ ਇਕਾਂਤ ਸ਼ਾਂਤ ਵਿੱਚ ਬੈਠੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਦੱਸ ਪਾਈ। ਭਾਈ ਮੱਖਣ ਸ਼ਾਹ ਜਿਹੜਾ ਉੱਥੇ ਗਿਆ ਜਿੱਥੇ ਗੁਰੂ ਸਾਹਿਬ ਜੀ ਬੰਦਗੀ ਵਿੱਚ ਲੀਨ ਸਨ। ਜਦੋਂ ਭੋਰੇ ਦੇ ਵਿੱਚ ਜਾਣ ਲੱਗਾ ਤੇ ਮਾਤਾ ਗੁਜਰੀ ਜੀ ਨੇ ਕਿਹਾ ਭਾਈ ਮੱਖਣ ਸ਼ਾਹ ਨੂੰ ਕਿ ਗੁਰੂ ਸਾਹਿਬ ਜੀ ਦੀ ਤਾਈਂ ਮਿਲਣ ਤੋਂ ਜਿਹੜਾ ਸੀ ਵਰ ਦਿੱਤਾ, ਰੋਕ ਦਿੱਤਾ, ਕਿਉਂਕਿ ਸਤਿਗੁਰੂ ਦਾ ਹੁਕਮ ਸੀ ਜਿਹੜਾ ਸਾਨੂੰ ਪ੍ਰਗਟ ਕਰੂਗਾ ਉਹਦਾ ਮੂੰਹ ਕਾਲਾ ਹੋਊਗਾ। ਜਦੋਂ ਮਾਤਾ ਨੇ ਵਰ ਦਿੱਤਾ ਤੇ ਭਾਈ ਮੱਖਣ ਸ਼ਾਹ ਨੇ ਮਾਤਾ ਜੀ ਨੂੰ ਗੁਰੂ ਦਾ ਵਾਸਤਾ ਪਾਇਆ ਤੇ ਗੁਰੂ ਸਾਹਿਬ ਦੇ ਕੋਲ ਜਾ ਕੇ ਮੱਖਣ ਸ਼ਾਹ ਨੇ ਪਹਿਲੇ ਜਿਹੜੇ 22 ਮੰਜੀਆਂ ਡਾਹੀਆਂ ਸੀ ਉਹਨਾਂ ਵਾਂਗ ਹੀ ਜਿਹੜਾ ਸੀ ਦੋ ਮੋਹਰਾਂ ਅੱਗੇ ਰੱਖ ਕੇ ਤੇ ਜਦੋਂ ਮੱਥਾ ਟੇਕਿਆ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਗੁਰਗੱਦੀ ਦੀ ਸੇਵਾ ਸੰਭਾਲਣ ਦਾ ਸਮਾਂ ਆ ਪੁੱਜਾ ਸੀ ਜਾਣ ਕੇ ਮੱਖਣ ਸ਼ਾਹ ਨੂੰ ਕਿਹਾ, ਭਾਈ ਸਿੱਖਾ, ਗੁਰੂ ਦੀ ਅਮਾਨਤ ਦਿੱਤੀ ਹੀ ਭਲੀ ਹੁੰਦੀ ਹੈ। ਸੁੱਖ ਕੇ 500 ਮੋਹਰਾਂ ਤੇ ਦੋ ਮੋਹਰਾਂ ਮੱਥਾ ਟੇਕ ਰਿਹਾ, ਦੇਖ ਸਾਡਾ ਮੋਢਾ ਜਿਹੜਾ ਮੋਢੇ ਨਾਲ ਲਾ ਕੇ ਤੇਰਾ ਜਹਾਜ਼ ਜਿਹੜਾ ਸੀ ਉਹਨੂੰ ਬੰਨੇ ਲਾਇਆ ਸੀ। ਜਦੋਂ ਮੱਖਣ ਸ਼ਾਹ ਲੁਬਾਣੇ ਨੂੰ ਜਦੋਂ ਇਹ ਅੱਗੋਂ ਜਵਾਬ ਆਇਆ ਤੇ ਢਹਿ ਕੇ ਪੈਰੀਂ ਪੈ ਗਿਆ।
ਉਸੇ ਟਾਈਮ ਹੀ ਗੁਰੂ ਦੀ ਅਮਾਨਤ 500 ਮੋਹਰਾਂ ਜਿਹੜੀਆਂ ਸਤਿਗੁਰੂ ਅੱਗੇ ਰੱਖ ਕੇ ਜਿਹੜੀਆਂ ਸੀ ਮੱਥਾ ਟੇਕਿਆ। ਕਹਿਣ ਲੱਗਾ, ਸਤਿਗੁਰੂ ਜੀ, ਇਹ ਲੋਕ ਜਿਹੜੇ ਨੇ ਭੋਲੇ ਭਾਲੇ, ਇਹ ਕਹਿੰਦੇ ਇਹਨਾਂ ਨੂੰ ਇਹ ਜਿਹੜੇ ਪਖੰਡੀ ਗੁਰੂ ਬਣੇ ਬੈਠੇ ਨੇ, ਇਹ ਠੱਗ ਰਹੇ ਨੇ। ਤੁਸੀਂ ਕਹਿੰਦੇ ਇਹਨਾਂ ਲੋਕਾਂ ਨੂੰ ਜਿਹੜਾ ਇਹਨਾਂ ਠੱਗਾਂ ਤੋਂ ਬਚਾਓ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਭਾਈ, ਅਜੇ ਅਸੀਂ ਪ੍ਰਗਟ ਨਹੀਂ ਹੋਣਾ। ਤੇ ਸਤਿਗੁਰੂ ਦਾ ਜਿਹੜਾ ਹੁਕਮ ਸੀ ਕਿ ਜਿਹੜਾ ਸਾਨੂੰ ਪ੍ਰਗਟ ਕਰੂਗਾ ਉਹਦਾ ਮੂੰਹ ਕਾਲਾ ਹੋਊਗਾ। ਤੇ ਇੱਥੋਂ ਤੱਕ ਇਤਿਹਾਸ ਕਹਿੰਦਾ ਕਿ ਮੱਖਣ ਸ਼ਾਹ ਲੁਬਾਣਾ ਜਿਹੜਾ ਸੀ ਨਾ, ਬਾਹਰੋਂ ਤਵੇ ਨਾਲੋਂ ਕਾਲਖ ਲਾ ਕੇ ਆਪ ਹੀ ਜਿਹੜਾ ਸੀ ਕਹਿੰਦੇ ਮੂੰਹ ਕਾਲਾ ਕਰ ਲਿਆ ਕਿ ਮੈਂ ਗੁਰੂ ਸਾਹਿਬ ਜੀ ਨੂੰ ਪ੍ਰਗਟ ਕਰਨਾ ਹੈ, ਇਹਨਾਂ ਠੱਗਾਂ ਤੋਂ ਜਿਹੜੇ ਲੋਕਾਂ ਨੂੰ ਬਚਾਉਣਾ ਹੈ। ਤੇ ਮੱਖਣ ਸ਼ਾਹ ਲੁਬਾਣੇ ਨੇ ਕਹਿੰਦੇ ਫਿਰ ਕੋਠੇ ਤੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਕਹਿੰਦੇ ਇਹ ਭਾਈ ਸਿੱਖੋ, ਗੁਰੂ ਸਾਹਿਬ ਤਾਂ ਇੱਥੇ ਬੈਠੇ ਨੇ, ਤੁਸੀਂ ਕਿਉਂ ਪਖੰਡੀਆਂ ਦੇ ਮਗਰ ਲੱਗੇ ਹੋ? ਆਖਰ ਭਾਈ ਮੱਖਣ ਸ਼ਾਹ ਲੁਬਾਣਾ ਨੇ 1665 ਈਸਵੀ ਵਿੱਚ ਜਿਹੜਾ ਸੀ ਬਾਬੇ ਬਕਾਲੇ ਦੇ ਵਿੱਚ ਜਿਹੜਾ ਸੀ ਸਤਿਗੁਰੂ ਜੀ ਨੂੰ ਜਿਹੜਾ ਸੀ ਪ੍ਰਗਟ ਕਰ ਦਿੱਤਾ ਕਿ ਸੰਗਤੀ ਭੋਲੋ ਭਾਲੀ ਸੰਗਤੋ, ਗੁਰੂ ਨਾਨਕ ਦੀ ਗੁਰਗੱਦੀ ਦਾ ਵਾਰਸ ਜਿਹੜਾ ਉਹ ਇਸ ਜਗ੍ਹਾ ਤੇ ਬੈਠਾ ਹੈ। ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਨੇ ਉਹਨਾਂ ਨੇ ਫਿਰ ਪ੍ਰਚਾਰਕ ਜਿਹੜੇ ਸੀ ਦੌਰੇ ਵੀ ਜਿਹੜੇ ਸੀ ਉਹ ਕੀਤੇ। ਅਸਾਮ ਤੱਕ ਜਿਹੜੇ ਸਤਿਗੁਰੂ ਜੀ ਜਿਹੜੇ ਨੇ ਇਹਨਾਂ ਨੇ ਫਿਰ ਦੌਰੇ ਕੀਤੇ, ਸਿੱਖ ਸੰਗਤਾਂ ਨੂੰ ਜਿਹੜਾ ਸੀ ਸਿੱਧੇ ਰਸਤੇ ਪਾਇਆ, ਫਿਰ ਸਿੱਖੀ ਦਾ ਜਿਹੜਾ ਸੀ ਪ੍ਰਚਾਰ ਕੀਤਾ। ਸੋ ਐਸੇ ਮਹਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਗੁਰਗੱਦੀ ਦਿਵਸ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਕਿਉਂਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਹਿੰਦ ਦੀ ਚਾਦਰ ਨੇ, ਜਿਹਨੇ ਹਿੰਦ ਦੀ ਚਾਦਰ ਬਣ ਕੇ ਸਾਰੀ ਹਿੰਦ ਨੂੰ ਜਿਹੜਾ ਸੀ ਉਹ ਢੱਕਿਆ ਹੈ। ਸੋ ਐਸੇ ਮਹਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਅੱਜ ਗੁਰਗੱਦੀ ਦਿਵਸ ਹੈ। ਤੇਗ ਬਹਾਦਰ ਸਿਮਰਿਆ, ਜਿਹੜੇ ਸਤਿਗੁਰੂ ਜੀ ਨੂੰ ਸਿਮਰਦੇ ਨੇ ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨੇ ਨਾਸ ਹੋ ਜਾਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਤੇ ਮਿਹਰ ਭਰਿਆ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।